ਹਾਂਜੀ ਗਾਇਸ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਗੁਰਪਿੰਦਰ ਸਿੰਘ, ਮੇਰਾ ਚੈਨਲ ਗੁਰਸਿੱਧੂ ਪੀਵੀ ਤੇਈ। ਤੇ ਤੇਂਦੂਆ ਸਾਡੇ ਏਰੀਏ ਦੇ ਵਿੱਚ ਹੁਣ ਘੁੰਮ ਰਿਹਾ, ਉਹਦੀ ਵੀਡੀਓ ਬਣ ਗਈ ਹੈ ਤੇ ਉਹ ਮੇਰੇ ਮੇਰੇ ਬਲੌਗ ਦੇ ਨਾਲ ਤੇ ਉਹਦੀ ਵੀਡੀਓ ਮੈਂ ਵਿੱਚ ਆਪਣੇ ਬਲੌਗ ਦੇ ਦਿਖਾਊਂਗਾ ਉਹਦੀ। ਦੇਖ ਜਿੱਥੇ ਰਾਤ ਦੇਖਿਆ ਤੇਂਦੂਆ, ਉਹ ਜਿੱਥੇ ਰਾਤ ਦੇਖਿਆ ਤੇਂਦੂਆ ਉਹ ਆ ਨਹਿਰ ਹੈ। ਨਹਿਰ ਦੇ ਪੁਲ ਤੋਂ ਇੱਧਰ ਨੂੰ ਜਾ ਕੇ ਆਹ ਸਾਹਮਣੇ ਇੱਥੇ ਤੇਂਦੂਆ ਬੈਠਾ ਹੁਣ, ਇੱਥੇ ਤੇਂਦੂਆ ਬੈਠਾ ਹੁਣ। ਇੱਧਰ ਉਹਦੀ ਵੀਡੀਓ ਬਣੀ ਹੋਈ ਆ, ਘਾਹ 'ਚ ਬੈਠਾ ਉਹ, ਕੋਈ ਨਹੀਂ ਘਾਹ 'ਚ ਬੈਠਾ ਉਹ। ਹਾਂ, ਉਹ ਇੱਥੇ ਕਿਤੇ ਬੈਠਾ। ਦੇਖੋ ਆ ਨਹਿਰ ਦੀ ਪਟੜੀ ਪਟੜੀ ਤੇ ਆਇਆ ਉਹ। ਹੋ ਸਕਦਾ ਆਪਾਂ ਨੂੰ ਹੁਣ ਵੀ ਦਿਖ ਜਵੇ ਕਿਤੇ ਲੰਘਦਾ ਹੈਗਾ। ਉਹ ਇੱਥੇ ਹੀ ਆ, ਪਰ ਪੱਕਾ ਪੱਕਾ ਇੱਥੇ ਹੀ ਆ ਉਹ। ਚਲੋ ਪ੍ਰਮਾਤਮਾ ਕਰੇ ਵੀ ਕਿਸੇ ਦਾ ਨੁਕਸਾਨ ਨਾ ਹੋਵੇ, ਉਹ ਤੋਂ ਪਹਿਲਾਂ ਪਹਿਲਾਂ ਫੜਿਆ ਜਾਵੇ। ਹੁੰਦਾ ਉਹ ਇਹ ਤਾਂ ਉਹ ਤੋਂ ਪਹਿਲਾਂ ਐਕਟਿਵ ਨਹੀਂ ਹੁੰਦਾ। ਦੇਖੋ ਆਹ ਨਹਿਰ ਜਾਂਦੀ ਹੈ, ਇਹ ਨਹਿਰ ਦਾ ਅਗਲਾ ਪੁਲ ਛੱਡ ਕੇ ਕੱਲ ਸ਼ਾਮ ਨੂੰ ਉੱਥੇ ਦੇਖਿਆ ਗਿਆ ਸ਼ਾਮ ਨੂੰ, ਤੇ ਹੁਣ ਉਹ ਰਾਤੋਂ ਰਾਤ ਇੱਧਰ ਪਹੁੰਚ ਗਿਆ ਉਹ। ਆਹ ਦੇਖੋ ਆ ਜਿਵੇਂ ਉਰੇ ਨਹਿਰ ਦੇ ਨਾਲ ਨਾਲ ਜਿੰਨਾ ਵੀ ਆ ਜੰਗਲ ਜਿਹਾ, ਬਸ ਉਹ ਇਹ ਜੰਗਲ ਜਿਹੇ 'ਚ ਆ ਕੇ ਲੁਕਦਾ। ਆ ਦੇਖੋ ਜਿਵੇਂ ਇੱਥੇ ਇਹੋ ਜਿਹੀ ਜਗ੍ਹਾ ਬੈਠਾ ਸੀਗਾ ਰਾਤ, ਉਹ ਇਹੋ ਜਿਹੀ ਜਗ੍ਹਾ ਦੇ ਵਿੱਚ ਦੇਖਿਆ ਗਿਆ। ਦੇਖਦੇ ਆ ਖਬਰ ਇੱਥੇ ਨਾ ਬੈਠਾ ਹੋਵੇ ਕਿਤੇ, ਹੈ ਵੀ ਬਹੁਤ ਖਤਰਨਾਕ ਆ। ਤੇ ਆਪਾਂ ਆ ਗਏ ਜੀ ਆਪਣੇ ਕੰਮ ਤੇ। ਕੰਮ ਤੇ ਵੀ ਕੀ, ਅੱਜ ਸੈਟਰਡੇ ਆ, ਹੈ ਤਾਂ ਫ੍ਰੀ ਆ। ਭਵਜੋਤ ਦੇ ਸਕੂਲ ਦੇ ਵਿੱਚ ਪਹਿਲਾਂ ਮੀਟਿੰਗ ਸੀ, ਉਹ ਮੀਟਿੰਗ ਤੇ ਪਹਿਲਾਂ ਜਾ ਕੇ ਆਇਆ। ਫਿਰ ਮੀਟਿੰਗ ਤੋਂ ਬਾਅਦ ਸੁਖਵਿੰਦਰ ਦਾ ਫੋਨ ਆ ਗਿਆ, ਉਹ ਕਹਿੰਦਾ ਵੀ ਮੈਂ ਆਪਣੀ ਗੱਡੀ ਦੀ ਸਰਵਿਸ ਕਰਾਉਣੀ ਹੈ, ਵੀ ਗੁਰਪਿੰਦਰ ਗੱਡੀ ਖੜਾ ਕੇ ਆਉਣੀ ਹੈ, ਫ੍ਰੀ ਆ, ਆਪਣਾ ਘਰ ਚਲੇ ਜਾਵਾਂਗੇ, ਅੱਜ ਸੈਟਰਡੇ ਆ, ਤਹਿਸੀਲ ਵੀ ਬੰਦ ਆ ਤੇ ਕੰਮਕਾਰ ਹੈਗੇ ਸੀਗੇ ਇੱਕ ਦੋ, ਪਰ ਤਹਿਸੀਲ ਬੰਦ ਆ। ਤੇ ਫਿਰ ਉਹ ਤੋਂ ਬਾਅਦ ਦੇਖਦੇ ਆ, ਮਿਲਦੇ ਆ ਫਿਰ ਇੱਕ ਬਾਈ ਜੀ ਨੂੰ, ਆਪਣੇ ਚੰਡੀਗੜ੍ਹ ਵਾਲੇ ਵੀਰ ਨੇ ਆਪਣੇ, ਉਹਨਾਂ ਨੇ ਜ਼ਮੀਨ ਲੈਣੀ ਆ, ਉਹਨਾਂ ਦੇ ਜ਼ਮੀਨ ਦੇ ਮਸਲੇ 'ਚ ਮਾੜਾ ਜਿਹਾ ਬੰਦਿਆਂ ਨੂੰ ਮਿਲਣਾ ਤੇ ਬਸ ਉਹਨਾਂ ਨੂੰ ਮਿਲ ਕੇ ਫਿਰ ਫ੍ਰੀ ਆ। ਜੇ ਉਹਨਾਂ ਨੇ ਆਉਣਾ ਹੋਇਆ ਚੰਡੀਗੜ੍ਹ ਤੋਂ ਫਿਰ ਤਾਂ ਜਾਣਾ ਪਊਗਾ ਉਹਨਾਂ ਨਾਲ, ਨਹੀਂ ਤਾਂ ਉਹਨਾਂ ਨੂੰ ਹੁਣ ਮੰਡੇ ਨੂੰ ਹੀ ਬੁਲਾਵਾਂਗੇ। ਕਰ ਰਹੇ ਆ ਉਹ ਜ਼ਮੀਨ ਦੇ ਵਿੱਚ ਮਾੜੀ ਮੋਟੀ ਕੋਈ ਪ੍ਰੋਬਲਮ ਜੀ ਆ, ਉਹ ਦੇਖਣੀ ਆ ਵੀ ਇਹਦੇ ਕੱਲ੍ਹ ਨੂੰ ਇਹੀ ਚੀਜ਼ਾਂ ਹੁੰਦੀਆਂ ਨੇ ਸਾਡੇ ਦੇਖਣ ਦੀਆਂ ਵੀ ਕੱਲ੍ਹ ਨੂੰ ਕੋਈ ਪ੍ਰੋਬਲਮ ਨਾ ਆਵੇ, ਕਿਉਂਕਿ ਸਾਡੀ ਜ਼ਿੰਮੇਵਾਰੀ ਹੁੰਦੀ ਹੈ, ਅਗਲੇ ਨੇ ਪੈਸੇ ਸਾਡੀ ਜ਼ਿੰਮੇਵਾਰੀ ਤੇ ਲਾਉਣੇ ਨੇ। ਜੇ ਕੱਲ੍ਹ ਨੂੰ ਕੋਈ ਪ੍ਰੋਬਲਮ ਆ ਗਈ ਫਿਰ ਬਹੁਤ ਔਖਾ ਜਵਾਬ ਦੇਣਾ। ਇਸ ਕਰਕੇ ਪਹਿਲਾਂ ਸਾਰਾ ਕੁਝ ਕਲੀਅਰ ਕਰਨਾ ਪਊਗਾ, ਫਿਰ ਉਹਨਾਂ ਨੂੰ ਕਹਾਂਗੇ ਵੀ ਹਾਂ ਹੁਣ ਭਾਈ ਪੈਸੇ ਚੱਕ ਲਿਆਓ। ਜਦ ਤੱਕ ਮੈਂ ਉਹਨਾਂ ਨੂੰ, ਜਦ ਤੱਕ ਮੇਰੀ ਤਸੱਲੀ ਨਹੀਂ ਹੁੰਦੀ, ਜਦ ਤੱਕ ਮੈਂ ਉਹਨਾਂ ਨੂੰ ਨਹੀਂ ਕਹਿਣਾ ਵੀ ਤੁਸੀਂ ਪੈਸੇ ਲੈ ਕੇ ਆਓ ਭਾਈ ਨਾ, ਜਦ ਤੱਕ ਮੇਰੀ ਤਸੱਲੀ ਨਹੀਂ ਹੁੰਦੀ, ਜਦ ਤੱਕ ਮੈਂ ਬਿਲਕੁਲ ਕਦੇ ਕਿਸੇ ਦੇ ਪੈਸਾ ਨਹੀਂ ਲਵਾਉਂਦਾ। ਪੈਸਾ ਜਦ ਉਹਨਾਂ ਨੂੰ ਕਹਿਣਾ ਜਦ ਆਪਣੀ ਪੂਰੀ ਤਸੱਲੀ ਹੋ ਗਈ ਵੀ ਹੁਣ। ਲਓ ਜੀ, ਬਸ ਏਜੰਸੀ 'ਚ ਪਹੁੰਚਣ ਵਾਲੇ ਆ, ਏਜੰਸੀ ਆਉਣੇ ਵਾਲੀ ਹੈ, ਪਰਲੀ ਸਾਈਡ ਆ ਏਜੰਸੀ। ਨਹੀਂ ਕਿ ਇੱਥੋਂ ਮੈਨੂੰ ਪੁਲ ਤੋਂ ਪੁਲ ਪਾਰ ਕਰਨਾ ਪੈਣਾ।
ਨੀਚੇ ਦੀ ਘੁੰਮਣਾ ਪੈਣਾ ਪਰਲੇ ਰੋਡ ਤੇ ਨੂੰ, ਤੇ ਉੱਧਰ ਫਿਰ ਏਜੰਸੀ ਹੈ। ਆਹ ਹੈ ਜੀ ਟੋਇਟਾ ਦੀ ਏਜੰਸੀ। ਇੱਥੇ ਨੂੰ ਮੈਂ ਪਹਿਲਾਂ ਲੰਘ ਗਿਆ, ਇੱਥੇ ਨਾ ਦਰਖਤਾਂ ਕਰਕੇ ਹੁਣ ਨਾ ਤਾਂ ਪਤਾ ਲੱਗਦਾ, ਇਹ ਦਰਖਤਾਂ 'ਚ ਲੁਕੀ ਜੀ ਪਈ ਹੈ। ਹੁਣ ਇੱਥੇ ਜਾਣੀ ਕਿ ਜਿਹੜੇ ਤਾਂ ਪੱਕੇ ਗਾਹਕ ਆਉਂਦੇ ਨੇ ਉਹਨਾਂ ਨੂੰ ਤਾਂ ਪਤਾ ਹੈ, ਪਰ ਹੁਣ ਦੇਖਦੇ ਹਾਂ ਆਪਾਂ ਪਹੁੰਚ ਗਏ ਉਰੇ। ਇਹ ਆ ਟੋਇਟਾ ਦੀ ਏਜੰਸੀ, ਇੱਥੇ ਆ ਕੇ ਉਹਨੇ ਆਪਣੀ ਕਰਾਉਣੀ ਹੈ ਸਰਵਿਸ ਗੱਡੀ ਦੀ। ਲੈ ਬਾਈ, ਇਹ ਹੈਗੀ ਆ ਟੋਇਟਾ ਦੀ ਏਜੰਸੀ। ਆਪਾਂ ਦੇਖਦੇ ਹਾਂ ਇੱਥੇ ਜੇ ਕੋਈ ਗੱਡੀ ਇਨੋਵਾ ਦੇਖਦੇ ਹਾਂ ਜੇ ਖੜੀ ਹੋਈ। ਤੇ ਇੰਨੇ ਆਉਂਦਾ ਸੁਖਵਿੰਦਰ, ਇੰਨੇ ਆਪਾਂ ਇਨੋਵਾ ਗੱਡੀ ਦੇਖਦੇ ਹਾਂ ਕੋਈ। ਆ ਦੇਖੋ ਬਲੈਕ ਕਲਰ ਦੀ ਸਕੋਰਪੀਓ ਕਿੰਨੀ ਘੈਂਟ ਲੱਗਦੀ ਆ ਖੜੀ। ਇਹ ਮਾਡਲ ਬੜਾ ਘੈਂਟ ਸੀਗਾ ਗੱਡੀ ਦਾ, ਜਿਹੜੇ ਹੁਣ ਮਾਡਲ ਆਉਂਦੇ ਨੇ ਉਹ ਥੋੜ੍ਹਾ ਜਿਹਾ ਫਰਕ ਹੈ ਇਹਦੇ ਨਾਲੋਂ, ਇਹ ਗੱਡੀ ਜ਼ਿਆਦਾ ਘੈਂਟ ਸੀਗੀ। ਤੇ ਅੰਦਰ ਸ਼ਾਇਦ ਖੜੀ ਹੋਊ ਫੋਰਚੂਨਰ ਖੜੀ ਆ ਮੈਨੂੰ ਲੱਗਦਾ ਇੱਕ। ਹੂੰ ਹੂੰ ਦੇਖ ਕੇ ਆਉਂਦੇ ਆ ਅੰਦਰ। ਆਹ ਖੜੀ ਤਾਂ ਹੈਗੀ ਇੱਕ, ਇਹ ਕਿਹੜੀ ਆ? ਫੋਰਚੂਨਰ ਆ। ਤੇ ਗੱਡੀਆਂ ਦਾ ਘੈਂਟ ਨੇ ਬਾਈ। ਆਹ ਗੱਡੀ ਆ ਗਈ ਇੱਕ ਮੈਨੂੰ ਟੋਇਟਾ ਦੀ। ਆਹ ਗੱਡੀ ਆ ਖੜੀ ਆ ਅੰਦਰ ਸ਼ੋਰੂਮ 'ਚ। ਆਹ ਦੇਖੋ, ਆਹ ਖੜੀ ਆ ਗੱਡੀ। ਇਹ ਆਇਆ ਨਵਾਂ ਮਾਡਲ। ਲੋਕ ਆ, ਉੱਧਰ ਦੀ ਜਾਣਾ ਪੈਣਾ ਆਪਾਂ ਨੂੰ, ਉੱਧਰ ਦੀ ਜਾ ਕੇ ਦੇਖਦੇ ਆਪਾਂ। ਗੱਡੀ ਆ ਖੜੀ ਆ ਦੇਖੋ। ਆ ਖੁੱਲਦਾ ਬਾਈ ਗੇਟ? ਫੋਰਚੂਨਰ ਤਾਂ ਲੈ ਲਾਂਗੇ ਆਪਾਂ। ਦੇਖ ਬਾਈ, ਬਲੈਕ ਕਲਰ 'ਚ ਗੱਡੀ ਕਿੰਨੀ ਘੈਂਟ ਲੱਗਦੀ ਹੈ। ਦੇਖੋ ਗੱਡੀ ਦੇਖ ਕਿੰਨੀ ਸ਼ਾਨਦਾਰ ਆ ਬਾਈ। ਇਹ ਫੋਰ ਬਾਈ ਫੋਰ ਹੈ ਕਿ ਟੂ ਹੈ? ਅੱਛਾ, ਫੋਰ ਬਾਈ ਟੂ ਹੈ, ਆਟੋਮੈਟਿਕ ਹੈ। ਯਾਰ ਦੇਖ ਯਾਰ, ਗੱਡੀ ਪੂਰੀ ਸ਼ਾਨਦਾਰ ਹੈ।
ਪੈਸੇ ਪੈਸੇ ਵੀ ਚੰਗੇ ਆ।
ਕਿੰਨੇ ਦੀ ਹੈ ਇਹ? ਕਿੰਨੇ ਦੀ ਹੈ ਇਹ? ਸਾਢੇ ਚੁਤਾਲੀ ਦੀ। ਠੀਕ ਹੈ ਯਾਰ, ਰੇਟ ਕੋਈ ਜ਼ਿਆਦਾ ਨਹੀਂ। ਆਟੋ ਗੱਡੀ ਆ ਸਾਲੀ।
ਇਹ ਆਪਣੇ ਹੈ ਤਾਂ ਡੀਜ਼ਲ ਆ ਨਾ? ਗੱਡੀ ਤਾਂ ਪੂਰੀ ਸ਼ਾਨਦਾਰ ਹੈ ਯਾਰ। ਦੇਖੋ ਵਿੱਚ ਵੜ ਕੇ ਆਹ ਦੇਖੋ, ਆਟੋ ਆਟੋ ਹੈ ਨਾਲੇ। ਤੇ ਆਹ ਦੇਖੋ, ਇੰਟੀਰੀਅਰ ਵੀ ਅੰਦਰ ਬੜਾ ਘੈਂਟ ਹੈ ਯਾਰ। ਹੈਂ, ਇਹ ਸਨਰੂਫ ਨਹੀਂ ਹੈਗੀ ਹੈ ਨਾ? ਸਨਰੂਫ ਨਹੀਂ, ਇਹ ਨਹੀਂ ਕੱਢਦੇ ਹੈ। ਅੱਛਾ,
ਹੁਣ ਆ ਰਿਹਾ ਲੇਟੈਸਟ ਮਾਡਲ ਇਹਦਾ। ਪੂਰੇ ਸਕਰੀਨ ਲਾਈ ਹੈ ਨਾ, ਉਹਦੇ ਡਿਸਪਲੇ ਲਾਈ ਹੈ ਉਹਦੇ।
ਜਿਹੜਾ ਨਵਾਂ ਮਾਡਲ ਆ ਰਿਹਾ। ਅੱਛਾ ਅੱਛਾ। ਵੈਸੇ ਗੱਡੀ ਪੂਰੀ ਵਧੀਆ ਸ਼ਾਨਦਾਰ ਆ, ਪਰ ਆਹ ਸਾਲਾ ਸਨਰੂਫ ਵੀ ਚਾਹੀਦੀ ਸੀ ਯਾਰ, ਇੰਨੀ ਮਹਿੰਗੀ ਆ ਨਾ, ਪਰ ਉਹ ਗੱਡੀ ਪੂਰੀ ਘੈਂਟ ਆ।
ਉਹ ਵੀ ਨਹੀਂ ਦਿੰਦੇ।
ਆਪਣੇ ਜ਼ਿਆਦਾ ਕਾਮਯਾਬ ਨਹੀਂ ਹੈ ਸਰ, ਗੱਡੀ ਨਹੀਂ ਠੰਡੀ।
ਅੱਛਾ,
ਉਹ 'ਚ ਤਾਂ ਦਿੱਤਾ ਜਿਹੜੇ ਨਵੀਂ ਇਨੋਵਾ ਆਈ ਹੋਈ ਹੈ।
ਨਹੀਂ, ਜਿਹੜੀ ਗੱਡੀ ਇੱਕ ਹੋਰ
ਵੇਚ ਰਹੇ ਹਾਂ ਆਪਾਂ।
ਕਿਹੜੀ ਹਾਈਬ੍ਰਿਡ ਕਿਹੜੀ ਹੈ ਕਰ ਤੁਹਾਡੀ?
ਹਾਈ ਕ੍ਰੋਸ ਉਹ 'ਚ ਹੈਗਾ।
ਹਾਂ, ਸਨਰੂਫ ਹੈ ਉਹ ਤਾਂ ਯਾਰ ਕੋਈ ਦਿੱਕਤ ਨਹੀਂ, ਠੰਡੀ ਹੁੰਦੀ ਹੈ ਵਧੀਆ।
ਆਹ ਸਾਰੀਆਂ ਗੱਡੀ ਸਨਰੂਫ ਵਾਲੀਆਂ ਹੁੰਦੀਆਂ ਹੀ ਆ।
ਹੂੰ, ਕੋਈ ਚੱਕਰ ਨਹੀਂ ਹੈਗਾ ਯਾਰ। ਆ ਦੇਖ।
ਮੈਂ ਆਪਣੀ ਗੱਡੀ ਦੀ ਉੱਪਰ ਗੱਲ ਕਰਦਾ।
ਓਕੇ ਓਕੇ,
ਮਾੜੇ ਪ੍ਰੋਟੈਕਟ ਦੇ ਵਿੱਚ ਰਹੋ।
ਦੇਖਦੇ ਹਾਂ ਹੁਣ ਆਪਾਂ ਜੁਗਾੜ
ਉਹ ਮਾਡਲ ਜ਼ਿਆਦਾ ਘੈਂਟ।
ਜਿਹੜਾ ਨਵਾਂ ਆ ਰਿਹਾ। ਲਓ ਜੀ, ਅਸੀਂ ਆਏ ਆ ਦਿੱਲੀ ਵਾਲੇ ਰੋਡ ਤੇ, ਮੁਲਤਾਨੀਆਂ ਦਾ ਢਾਬਾ ਹੈ ਤੇ ਉਹ ਸਾਹਮਣੇ ਦਿਖਦਾ ਉਹ ਮੁਲਤਾਨੀ ਮੁਲਤਾਨੀ ਢਾਬਾ। ਇਹ ਹੈਗਾ ਆਪਣੇ ਦਿੱਲੀ ਵਾਲੇ ਰੋਡ ਤੇ, ਬੜਾ ਮਸ਼ਹੂਰ ਢਾਬਾ ਹੈ ਮੁਲਤਾਨੀਆਂ ਦਾ। ਪਰਲੇ ਪਾਸੇ ਹੈਗਾ ਟਰੱਕਾਂ ਦਾ, ਉੱਧਰ ਟਰੱਕ ਖੜੇ ਦਿਖਦੇ ਹੋਣੇ ਤੁਹਾਨੂੰ, ਉਹ ਦੇਖੋ ਟਰੱਕ ਖੜੇ ਨੇ। ਇੱਧਰ ਹੈਗਾ ਗੱਡੀਆਂ ਦਾ ਢਾਬਾ। ਤੇ ਆਪਾਂ ਆਏ ਆ ਇੱਥੇ, ਮੁੰਡਾ ਦੋਸਤ ਆ ਆਪਣਾ ਇਹਨਾਂ ਦਾ, ਮੁਲਤਾਨੀਆਂ ਦਾ ਹੈਗਾ ਇੱਥੇ ਹੈ ਨਹੀਂ। ਫੋਨ ਨੰਬਰ ਲੈ ਲੈ। ਅੱਧਾ ਕਿਲੋ ਹੈ ਪਨੀਰ। ਓਕੇ, ਲਓ ਜੀ, ਆਪਾਂ ਨੇ ਅੱਧਾ ਕਿਲੋ ਪਨੀਰ ਲੈ ਲਿਆ। ਤੇ ਹੋਰ ਕਿਆ ਲਈਏ ਇੱਥੋਂ? ਬਾਕੀ ਆਪਾਂ ਦੇਖਦੇ ਹਾਂ ਹੋਰ। ਆ ਲਓ ਪ੍ਰਧਾਨ ਜੀ, ਪੈਕ ਵੀ ਕਰਤੇ। ਵੈਰੀ ਗੁੱਡ, ਸ਼ਾਬਾਸ਼।
ਲਓ ਜੀ, ਆਪਾਂ ਨੇ ਅੱਧਾ ਕਿਲੋ ਪਨੀਰ ਤੇ ਨਾਲ ਸਮੋਸੇ, ਕਿਉਂਕਿ ਆਪਾਂ ਅੱਜ ਬਣਾਵਾਂਗੇ ਘਰੇ ਮਟਰ ਪਨੀਰ ਦੀ ਸਬਜ਼ੀ। ਅੱਜ ਘਰੇ ਬਣੂਗੀ ਆਪਣੇ ਮਟਰ ਪਨੀਰ, ਕਿਉਂਕਿ ਕੱਲ੍ਹ ਨੂੰ ਸੰਡੇ ਆ। ਪ੍ਰਭਜੋਤ ਕਹਿੰਦਾ ਮੈਂ ਬਾਈ ਮਟਰ ਪਨੀਰ ਦੀ ਸਬਜ਼ੀ ਖਾਣੀ ਹੈ। ਮੈਂ ਕਿਹਾ ਬਾਈ ਤੂੰ ਮਟਰ ਪਨੀਰ ਹੀ ਖਾ ਲਈ, ਕਿਉਂਕਿ ਉਹ ਉਹੀ ਚੀਜ਼ ਪਸੰਦ ਕਰਦਾ ਜਿਹੜੀ ਉਹਦੇ ਪਸੰਦ ਹੋਊਗੀ, ਨਹੀਂ ਫਿਰ ਉਹ ਦਾਲ ਸਬਜ਼ੀ ਨੂੰ ਖਾਂਦਾ ਹੀ ਨਹੀਂ। ਬਸ ਇੱਕ ਦੋ ਚੀਜ਼ਾਂ ਖਾਂਦਾ ਹੈ, ਜਾਂ ਮਟਰ ਪਨੀਰ ਖਾਊਗਾ ਜਾਂ ਫਿਰ ਕੋਈ ਸੁੱਕੀ ਸਬਜ਼ੀ ਹੋਵੇ, ਕਰੇਲੇ ਕਰੂਲੇ, ਇਹੋ ਜਿਹੀਆਂ ਚੀਜ਼ਾਂ ਪਸੰਦ ਕਰਦਾ, ਬਾਕੀ ਨਹੀਂ ਕੁਝ ਨਹੀਂ ਖਾਂਦਾ ਉਹ। ਤੇ ਬਾਕੀ ਆਪਾਂ ਮਿਲਦੇ ਹਾਂ ਹੁਣ ਪਿੰਡ ਜਾ ਕੇ। ਦੇਖੋ ਦੇਵਤਾ ਜੀ ਉੱਥੇ ਖੇਡ ਰਹੇ ਨੇ ਭਾਈ, ਪੂਰੇ ਲੈ ਰਹੇ ਨੇ ਨਜ਼ਾਰੇ। ਯਾਰ ਗਲਤੀ ਕਰੀ ਇਹਨਾਂ ਵਾਸਤੇ ਸਮਾਨ ਲਿਆਉਂਦਾ ਯਾਰ ਮੈਂ, ਵਧੀਆ ਰਹਿੰਦਾ, ਇਹਨੂੰ ਪਾ ਦਿੰਦਾ ਯਾਰ। ਦੇਖ ਲੈ ਬਈ, ਆਹ ਦੇਖ, ਆਹ ਆ ਗਈ ਇੱਧਰੋਂ ਆ ਗਈ। ਗੱਡੀਆਂ ਤੇ ਵੀ ਛਾਲਾਂ ਮਾਰਦੇ ਨੇ ਇਹ। ਆ ਦੇਖ, ਆਹ ਦੇਖੋ, ਹੁਣ ਇਹਨਾਂ ਨੂੰ ਨਾ ਮਾੜਾ ਜਿਹਾ ਕੁ ਪਤਾ ਲੱਗ ਜਾਵੇ ਵੀ ਕੋਈ, ਆਹ ਦੇਖੋ ਹੁਣ ਇਹ ਸੋਚਦੇ ਨੇ ਵੀ ਕੋਈ ਸਮਾਨ ਲੈ ਕੇ ਆਇਆ ਹੋਣਾ। ਇੱਕ ਦਿਨ ਲੈ ਕੇ ਆਏਂਗੇ ਯਾਰ। ਉਹਦੇ ਲੜਦੇ ਬਹੁਤ ਨੇ ਇਹ, ਕੀ ਲੜਾਈ ਬਹੁਤ ਕਰਦੇ ਨੇ ਇਹ ਇੱਥੇ। ਦੇਖੀ, ਆ ਦੇਖ, ਆ ਦੇਖ, ਛੇੜਖਾਨੀਆਂ ਬਹੁਤ ਕਰਦੇ ਨੇ। ਆ ਦੇਖ, ਉਹ ਦੇਖੋ ਛਾਲਾਂ ਕਿਵੇਂ ਮਾਰਦੇ ਨੇ। ਆ ਦੇਖ। ਚਲੋ ਬਾਈ ਹੁਣ ਬਾਏ, ਓਕੇ। ਆ ਚੱਲਦੇ ਆ ਪਿੰਡ ਨੂੰ ਹੁਣ, ਮਿਲਦੇ ਆ ਭਾਈ ਪਿੰਡ ਜਾ ਕੇ ਹੁਣ ਆਪਾਂ। ਨਹਿਰ ਆ ਗਈ ਆਪਣੀ। ਨਾ ਜਦੋਂ ਵੀ ਮੈਂ ਮੈਨੂੰ ਲੱਗਦਾ ਦਸਵੀਂ ਚ ਪੜ੍ਹਦਾ ਸੀਗਾ ਮੈਂ, ਸਾਡੇ ਪਿੰਡ ਦੇ ਜਿਹੜਾ ਸੰਗਤਪੁਰਾ ਸੋਢੀਆਂ, ਇੱਕ ਮੁੰਡਾ ਕੋਠੇ ਤੇ ਪਿਆ ਸੀਗਾ, ਉੱਥੇ ਕੋਈ ਆ ਗਿਆ ਕਿਤੇ, ਉਹਨੇ ਉਹ ਮੁੰਡਾ ਦੀ ਵੱਢੀ ਕਿਤੇ, ਉਹ ਸੁੱਤਾ ਪਿਆ ਹੋਣਾ ਜਾਂ ਤਾਂ ਉਹਨੇ ਵੱਢਿਆ, ਇਹਨੇ ਵੱਢ ਲਿਆ, ਜਾਣੀ ਕਿ ਦੰਦ ਮਾਰੇ, ਉਹ ਮੁੰਡਾ ਇੰਨਾ ਵੱਢ ਲਿਆ ਜ਼ਿਆਦਾ, ਉਹ ਮੁੰਡਾ ਬਚਿਆ ਹੀ ਨਹੀਂ ਵਿਚਾਰਾ, ਉਹ ਮੁੰਡਾ ਮਰ ਗਿਆ ਸੀਗਾ। ਯਾਨੀ ਕਿ ਜ਼ਿਆਦਾ ਇਹ ਖਤਰਨਾਕ ਰੂਪ 'ਚ ਹੁੰਦੇ ਨੇ ਨਾ, ਫਿਰ ਇਹਨਾਂ ਨੂੰ ਯਾਨੀ ਕਿ ਛੇੜਨਾ ਗਲਤ ਆ। ਹੋ ਗਏ ਬਿਲਕੁਲ ਫ੍ਰੀ, ਗੱਡੀ ਇੱਥੇ ਲਾਤੀ, ਤੁਹਾਨੂੰ ਘੁਮਾ ਲਿਆ ਇਹ ਜਿੱਥੇ ਜਿੱਥੇ ਚੀਤਾ ਘੁੰਮਦਾ ਉਹ ਜਗ੍ਹਾ ਤੁਹਾਨੂੰ ਦਿਖਾ ਲਿਆਂਦੀ। ਤੇ ਹੁਣ ਮਾੜੀ ਜਿਹੀ ਆਪਾਂ ਦੇਖ ਲਈਏ ਆਪਣੀਆਂ ਸਬਜ਼ੀਆਂ, ਸਬਜ਼ੀਆਂ ਭਾਜੀਆਂ ਦਾ ਕੀ ਹਾਲ ਹੈ। ਹੁਣ ਇੱਥੇ ਅਸੀਂ ਸਫਾਈ ਜੀ ਲੱਗਿਆ ਕੁਛ ਕਰਨਾ, ਬਾਕੀ ਆ ਖੱਬਲ ਖੁੱਬਲ ਜਿਹੇ ਤਾਂ ਕਾਫੀ ਪੱਟ ਤੇ। ਤੇ ਹੁਣ ਮਾੜਾ ਜਿਹਾ ਸਬਜ਼ੀਆਂ ਦੇਖ ਲਈਏ ਪਾਣੀ ਪੀ ਕੇ।
ਲੈ ਵੀ ਬਾਬਜੋ ਤਾਂ ਆਪਾਂ ਹੁਣ ਮਾੜੇ ਜਿਹਾ ਸਬਜ਼ੀਆਂ ਭਾਜੀਆਂ ਦਾ ਦੇਖੀਏ। ਮੈਂ ਇੱਧਰ ਦੇਖੀਏ ਕੋਈ ਘਈਆ ਘੁਈਆ ਕੋਈ ਲੱਗਿਆ ਵਾ ਜਿਹੜਾ, ਕੋਈ ਤੋਰੀ ਤੂਰੀ ਲੱਗੀ ਵੀ ਆਪਾਂ ਤੋੜ ਲਈਏ, ਕਿਸੇ ਦੇ ਮੂੰਹ 'ਚ ਪੈ ਜਾਣਗੀਆਂ। ਮੈਨੂੰ ਲੱਗਦਾ ਬੀਬੀ ਤੋੜ ਹੀ ਲਿਆ, ਮੈਨੂੰ ਲੱਗਦਾ ਹਨਾ ਬੀਬੀ ਨੇ ਅੱਜ। ਲੈ ਇੱਧਰ ਨੂੰ ਦੇਖ ਤਾਂ ਕੋਈ ਲੱਗੀ ਵੀ ਹੁੰਦੀ ਆ ਇਹ ਕੋਈ ਆ ਲੈ ਗਈ ਕੋਈ ਬੀਬੀ ਤਾਰ ਕੇ ਹਨਾ। ਚੱਲ ਲੈ ਇੱਧਰ ਦੇਖੀ ਬੱਬੂ, ਮਿਰਚਾਂ ਮੁਰਚਾਂ ਹੀ ਆ। ਆ ਮਿਰਚਾਂ ਨੂੰ ਫਲ ਬਹੁਤ ਆਇਆ ਵਾ। ਮੈਂ ਇੱਧਰ ਨੂੰ ਦਿਖਾ ਤਾਂ ਉੱਥੋਂ ਵੀ ਘਈਏ ਦੀ ਬੇਲ ਗਿਰ ਗਈ ਹੇਠਾਂ ਹਨਾ। ਇੱਥੇ ਇੱਥੇ ਧਿਆਨ ਨਾਲ ਕੋਈ ਸੌ ਚੀਜ਼ ਉੱਪਰ ਨੂੰ ਦੇਖ। ਮੈਂ ਦੇਖ ਆਹ ਲੱਗਿਆ ਵਾ, ਮਿਲ ਗਿਆ ਮਿਲ ਗਿਆ ਮਿਲ ਗਿਆ। ਆਹ ਲੱਗਿਆ ਵਾ, ਆਹ ਦੇਖ ਆਹ ਲੱਗਿਆ ਹੋਇਆ, ਮਿਲ ਗਿਆ। ਚੱਲ ਇੱਕ ਤਾਂ ਮਿਲ ਗਿਆ, ਦੇਖੋ ਮਿਲ ਗਿਆ ਜੀ ਇੱਕ ਤਾਂ ਘਈਆ। ਇਹ ਦੇਖੋ ਕੋਈ ਇੱਕ ਮਿੰਟ ਇੱਕ ਮਿੰਟ, ਕਦੇ ਕੋਈ ਦਵਾਈ ਨਹੀਂ ਛਿੜਕੀ, ਸਾਰਾ ਇੱਕਣੇ ਜਿਵੇਂ ਇਹਨੂੰ ਲੱਗੇ ਨੇ ਬਸ ਲੱਗ- ਆਪਣੇ ਆਪ ਹੀ ਲੱਗੇ ਨੇ, ਕੋਈ ਸਪਰੇਅ ਦਾ ਹੋਰ ਵੀ ਹੋਊਗਾ। ਲੈ ਇੱਧਰ ਦੇਖੀ ਬਈ, ਹੁਣ ਹੁਣ ਘਈਏ ਲੱਗਣ ਲੱਗ ਗਏ। ਹੁਣ ਐ ਨਾ ਗਿਰੀ ਆ ਉੱਤੇ ਚਾ ਉੱਪਰ ਰੱਖ ਦੇ। ਹੈਂ ਹਾਂ ਘਾਹ ਵਾਲੀ ਹਾਂ। ਦੇਖਦੇ ਜੀ ਹੁਣ ਮੈਨੂੰ ਤਾਂ ਹੋਰ ਕੋਈ ਮਿਲਿਆ ਨਹੀਂ, ਲੌਕੀ ਇੱਕ ਮਿਲਿਆ ਬਸ, ਕੱਲ ਮਾਤਾ ਲੈ ਗਈ ਬਾਕੀ ਤੋੜ ਕੇ। ਤੇ ਮਿਰਚਾਂ ਦੇਖ ਲੈਂਦੇ ਆ ਜੇ ਕੋਈ ਮਿਰਚਾਂ ਲੱਗੀਆਂ ਹੋਈਆਂ ਹੋਣੀਆਂ ਇੱਥੇ। ਆਹ ਛੋਟੇ ਨੇ ਹਲੇ, ਲੱਗੇ ਵੇ ਤਾਂ ਹੈਗੇ ਨੇ, ਛੋਟੇ ਨੇ ਉਹ ਹੁਣ ਲੱਗੇ ਬਹੁਤ ਕਹੀਏ, ਹੁਣ ਲੱਗੇ ਬਹੁਤ ਆ, ਮੀਂਹ ਪੈਣ ਤੋਂ ਬਾਅਦ ਲੱਗੇ ਨੇ। ਤੇ ਇਹਨਾਂ 'ਚ ਜਿਹੜਾ ਭਰਿੰਡਾਂ ਦਾ ਛੱਤਾ ਬਹੁਤ ਬੜਾ ਹੋ ਗਿਆ ਹੁਣ, ਇਹਨਾਂ ਤੋਂ ਡਰ ਲੱਗਦਾ, ਇਹਨਾਂ ਕਰਕੇ ਲਵੇ ਲੱਗਣ ਨੂੰ ਜੀ ਨਹੀਂ ਕਰਦਾ ਭਰਿੰਡਾਂ ਦੇ ਛੱਤੇ ਕਰਕੇ। ਤੇ ਬਾਕੀ ਉੱਥੇ ਜੇ ਹੋ ਸਕਦਾ ਕੋਈ, ਜੇ ਹੋਇਆ ਉਧਰ ਹੋ ਸਕਦਾ, ਉਧਰ ਜਾ ਕੇ ਦੇਖਣਾ ਪਊਗਾ। ਬਾਕੀ ਇੱਥੇ ਮੂਹਰੇ ਹੀ ਪਿਆ ਤਾਂ ਇੱਕ, ਉਹ ਕੱਲ ਕਿਤੇ ਮਾਤਾ ਨੂੰ ਦਿਖਿਆ ਨਹੀਂ ਹੋਣਾ। ਤੇ ਆ ਮਿਰਚਾਂ ਨੇ, ਤੇ ਆ ਵੀ ਦੇ ਕਿੱਡੇ ਕਿੱਡੇ ਹੋ ਗਏ ਆਪਣੇ ਹੈਂ। ਆਹ ਆੜੂ ਜੇ, ਆੜੂ ਵੀ ਵਧੀਆ ਹੋ ਗਏ। ਮਿਰਚਾਂ ਹੁਣ ਨਵੇਂ ਸਿਰੇ ਤੋਂ ਲੱਗਣਗੀਆਂ ਬਾਈ। ਇੱਧਰ ਨਾ ਹੋਵੇ ਕੋਈ ਘਈਆ, ਨਹੀਂ ਇੱਥੇ ਵੀ ਨਹੀਂ ਹੈਗਾ ਕੋਈ। ਹੁਣ ਅੱਜ ਤਾਂ ਯਾਨੀ ਕਿ ਸਾਰਾ ਬੀਬੀ ਲੈ ਗਈ ਤੋੜ ਕੇ। ਅੱਜ ਮੈਂ ਸਾਰੇ ਪਾਸੇ ਘੁੰਮ ਕੇ ਦੇਖ ਲੈਂਦੇ ਆ ਜੇ ਕੋਈ ਮਿਲਿਆ। ਅਬ ਮੈਂ ਹੁਣ ਮਿਲਣਾ ਤਾਂ ਨਹੀਂ ਚਾਹੀਦਾ ਕੋਈ, ਕਿਉਂਕਿ ਮਾਤਾ ਬੜੀ ਬਰੀਕੀ 'ਚ ਨਿਗਾਹ ਮਾਰ ਕੇ ਜਾਂਦੀ ਆ। ਨਹੀਂ ਕੋਈ ਹੈ ਤਾਂ ਨਹੀਂ ਉਰੇ।
ਨਹੀਂ ਹੈਗੀ। ਇੱਕ ਤਾਂ ਨਾ ਘਾਹ ਬਹੁਤ ਹੋ ਗਿਆ ਵਿੱਚ ਇਹਦੇ, ਉਹ ਘਾਹ ਕਰਕੇ ਨਾ ਵਿੱਚ ਵੜਨ ਨੂੰ ਡਰ ਲੱਗਦਾ ਵੀ ਕਿਤੇ ਕੋਈ ਚੀਜ਼ ਨਾ ਹੋਵੇ ਵਿੱਚ। ਬਾਕੀ ਤੋਰੀਆਂ ਤੂਰੀਆਂ ਤਾਂ ਲੱਗੇ ਰਹੀਆਂ ਨੇ, ਹਰ ਦੂਜੇ ਤੀਜੇ ਦਿਨ ਬਥੇਰੀਆਂ ਉਤਰ ਜਾਂਦੀਆਂ ਨੇ ਤੂਰੀਆਂ। ਬਾਕੀ ਇਹਨਾਂ 'ਚ ਭਰਿੰਡਾਂ ਦਾ ਖੱਖਰ ਹੈ ਇੱਕ, ਉਹ ਤੋਂ ਬਹੁਤ ਡਰ ਲੱਗਦਾ। ਤੇ ਚਲੋ ਓਕੇ ਜੀ। ਅੱਜ ਸਾਡੇ ਬਣਿਆ ਭਾਈ ਮਟਰ ਪਨੀਰ। ਭਵਜੋਤ ਕਹਿੰਦਾ ਪਾਪਾ ਕੱਲ੍ਹ ਛੁੱਟੀ ਆ, ਸੰਡੇ ਆ, ਅੱਜ ਮਟਰ ਪਨੀਰ ਬਣਾਓ। ਉਹਦੇ ਕਰਕੇ ਅੱਜ ਮਟਰ ਪਨੀਰ ਬਣਾਇਆ ਤੇ ਮਟਰ ਪਨੀਰ ਅੱਜ ਮਟਰ ਪਨੀਰ ਚੱਲੂਗਾ ਅੱਜ। ਆਹ ਦੇਖੋ, ਆਹ ਪਿਆ ਸਮਾਨ, ਇਹਦੀ ਗੇਮ ਪਈ ਹੈ ਗ੍ਰੈਂਡ ਜੀ ਟੀ ਏ ਫਾਈਵ, ਤੇ ਆਹ ਉਹਦਾ ਰਿਮੋਟ ਪਿਆ, ਤੇ ਉਹ ਉੱਧਰ ਕਿਹੜਾ ਉਹਦਾ ਪੀ ਐਸ ਫਾਈਵ, ਤੇ ਬਸ ਉੱਧਰ ਆਹ ਗੇਮ ਪਈ ਹੈ ਡਬਲਿਊ ਡਬਲਿਊ ਐਫ। ਤੇ ਹੁਣ ਆਪਣਾ ਖੇਡਣ, ਮੈਂ ਕਿਹਾ ਭਾਈ ਆਪਣਾ ਅੰਦਰ ਬਹਿ ਕੇ ਖੇਡ ਲੈ। ਇਹਦਾ ਇਹ ਫਾਇਦਾ ਵੀ ਬੱਚੇ ਦਾ ਧਿਆਨ ਫੋਨ 'ਚ ਨਹੀਂ ਜਾਂਦਾ। ਹੁਣ ਇਹ ਫੋਨ ਭਵਜੋਤ ਬਹੁਤ ਘੱਟ ਚਲਾਉਂਦਾ ਤੇ ਗੇਮ ਵੱਧ ਚਲਾਉਂਦਾ। ਕਿਉਂ ਭਵਜੋਤ? ਫੋਨ ਕਨੀ ਧਿਆਨ ਨਹੀਂ ਜਾਂਦਾ ਹੁਣ, ਕਿ ਨਹੀਂ? ਹੁਣ ਇਹਦਾ ਮਨ ਲੱਗਿਆ ਰਹਿੰਦਾ ਗੇਮ 'ਚ। ਲਾਉਣਾ। ਠੀਕ ਹੈ ਜੀ, ਮੇਰਾ ਅੱਜ ਦਾ ਬਲੌਗ ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਓ, ਸ਼ੇਅਰ ਜਰੂਰ ਕਰਿਓ। ਓਕੇ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ ਬਾਏ।